ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਜਿਹਦੇ ਵਿੱਚ ਪਾਸਟਰ ਦਿਓਲ ਜੀ ਬਹੁਤ ਹੀ ਵਧੀਆ ਸਮਝਾਉਂਦੇ ਆ। ਇਹ ਅੱਜ ਦਾ ਵਿਸ਼ਾ ਹੈਗਾ ਵਾ ਆਪਣੀ ਬਿਪਤਾ ਦੇ ਵਿੱਚ ਪਰਮੇਸ਼ਵਰ ਨੂੰ ਪੁਕਾਰਨਾ। ਤੇ ਮੈਂ ਅੱਜ ਨਾ ਚਰਚ ਦੇ ਵਿੱਚ ਵੀ ਜਾਣਾ, ਕਿਉਂਕਿ ਸਾਡੀ ਰਿਹਰਸਲ ਹੁੰਦੀ ਹੈ, Song ਦੀ ਵੀ ਹੁੰਦੀ ਹੈ, ਦੋ Song ਤੇ ਰਿਹਰਸਲ Song ਉਹਦੇ ਮਤਲਬ ਡਾਂਸਿੰਗ ਦੀ ਵੀ ਹੁੰਦੀ ਆ। ਤੇ ਇਸ ਕਰਕੇ ਫਟਾਫਟ ਕਰਕੇ ਮੈਂ ਚਰਚ ਵੀ ਡੇਲੀ ਜਾਊਂਗੀ ਤੇ ਮੈਂ ਜਿੱਦਾਂ ਵੀਡੀਓ ਬਣਾਉਂਦੀ ਹਾਂ, ਪਲੀਜ਼ ਇਸ ਵੀਡੀਓ ਨੂੰ ਵੀ ਜ਼ਰੂਰ ਸਪੋਰਟ ਕਰਨਾ, ਵਚਨ ਨੂੰ ਸਪੋਰਟ ਕਰਨਾ। ਤੇ ਆਪਾਂ ਇਸ ਵੀਡੀਓ ਨੂੰ ਜ਼ਰੂਰ ਦੇਖਦੇ ਹਾਂ। ਇਸ ਪੂਰੀ ਨੂੰ ਵੀਡੀਓ ਨੂੰ ਪਲੀਜ਼ ਜ਼ਰੂਰ ਪੂਰਾ ਦੇਖਣਾ, ਵਾਚ ਕਰਨਾ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਔਰ ਇਸ ਵਿਸ਼ੇ, ਅੱਜ ਦਾ ਵਿਸ਼ਾ ਇਹੀ ਹੈਗਾ ਕਿ ਆਪਣੀ ਬਿਪਤਾ ਦੇ ਦਿਨ ਪਰਮੇਸ਼ਵਰ ਨੂੰ ਕਿਸ ਤਰ੍ਹਾਂ ਪੁਕਾਰਨਾ। ਤੇ ਆਓ ਆਪਾਂ ਇਸ ਵੀਡੀਓ ਨੂੰ ਦੇਖਦੇ ਹਾਂ ਤੇ ਇਸ ਵੀਡੀਓ ਨੂੰ ਪੂਰਾ ਦੇਖਣਾ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ।
ਆਓ ਆਪਾਂ ਇਸ ਵੀਡੀਓ ਨੂੰ ਦੇਖਦੇ ਹਾਂ।
ਪ੍ਰਭੂ ਜੀ ਦਾ ਧੰਨਵਾਦ ਕਰਦੇ ਇਸ ਸੁੰਦਰ ਸਮੇਂ ਦੇ ਲਈ ਜਿਹੜਾ ਪਰਮੇਸ਼ਵਰ ਨੇ ਤੁਹਾਡੇ ਸਾਰਿਆਂ ਦੀ ਤੇ ਮੇਰੀ ਜ਼ਿੰਦਗੀ ਦੇ ਵਿੱਚ ਬਖਸ਼ਿਆ।
ਤੇ ਮੈਂ ਕਰ ਲਵਾਂ ਕੰਮ।
ਹਾਲੇਲੂਇਆ। ਸੱਚਮੁੱਚ ਪਰਮੇਸ਼ਵਰ ਮਹਾਨ ਆ, ਕਿਉਂਕਿ ਉਹਨੇ ਇੰਨੀ ਵੱਡੀ ਬਿਪਤਾ ਦੇ ਵਿੱਚ ਵੀ ਸਾਨੂੰ ਸਾਰਿਆਂ ਨੂੰ ਜਿਉਂਦਿਆਂ ਰੱਖਿਆ। ਹਾਲੇਲੂਇਆ।
ਹਾਲੇਲੂਇਆ।
ਭਾਵੇਂ ਇਸ ਸੰਸਾਰ ਦੇ ਉੱਤੇ ਦੁੱਖ ਬਹੁਤ ਵੱਧ ਰਹੇ ਆ, ਭਾਵੇਂ ਬਿਮਾਰੀਆਂ ਵੱਧ ਰਹੀਆਂ, ਪਰ ਫਿਰ ਵੀ ਅਸੀਂ ਜੀਂਦੇ ਆ।
Yes, amen.
ਹਾਲੇਲੂਇਆ।
Yes, ਖੁਦਾਵੰਦ।
ਕਿਉਂਕਿ ਸਾਡਾ ਪਰਮੇਸ਼ਵਰ ਜਿਉਂਦਾ ਆ।
ਹਾਲੇਲੂਇਆ।
ਹਾਲੇਲੂਇਆ। ਤੇ ਉਹ ਸਾਨੂੰ ਅੱਧੀ ਉਮਰ ਦੇ ਵਿੱਚ ਨਹੀਂ ਲੈ ਕੇ ਜਾਊਗਾ, ਉਹ ਆਪਣੇ ਲੋਕਾਂ ਨੂੰ ਲੰਮੀ ਉਮਰ ਦਊਗਾ।
ਯੈਸ, ਆਮੇਨ। ਹਾਲੇਲੂਇਆ।
ਕਹਿੰਦਾ ਆਰਜਾ ਦੇ ਵਾਅਦੇ ਨਾਲ ਮੈਂ ਤੇਰੀ ਨਿਸ਼ਾ ਕਰਾਂਗਾ।
ਜਿਉਂਦਾ ਪਰਮੇਸ਼ਵਰ। ਯੈਸ।
ਹਾਲੇਲੂਇਆ। ਜਦੋਂ ਤੱਕ ਤੁਸੀਂ ਤ੍ਰਿਪਤ ਨਹੀਂ ਨਾ ਹੋ ਜੂਗੇ, ਜਦੋਂ ਤੱਕ ਤੁਹਾਡੀ ਨਿਸ਼ਾ ਨਹੀਂ ਹੋ ਜੂਗੀ ਕਿ ਪ੍ਰਭੂ ਹਾਂ ਮੈਂ ਸਾਰਾ ਕੁਝ ਦੇਖ ਲਿਆ, ਉਦੋਂ ਤੱਕ ਨਹੀਂ ਲੈ ਕੇ ਜਾਂਦਾ।
ਹਾਂਜੀ, ਆਮੇਨ। ਯੈਸ, ਆਮੇਨ।
ਹਾਲੇਲੂਇਆ।
ਹਾਲੇਲੂਇਆ।
ਪਰ ਸਾਨੂੰ ਉਹਦੀਆਂ ਕਮੈਂਡਮੈਂਟਸ ਨੂੰ ਫੋਲੋ ਕਰਨਾ ਪੈਣਾ ਆ, ਸਾਨੂੰ ਉਹਦੇ ਹੁਕਮਾਂ ਨੂੰ ਮੰਨਣਾ ਪੈਣਾ ਆ। ਹਾਲੇਲੂਇਆ।
Yes, amen.
ਅੱਜ ਆਪਾਂ ਜੋ ਪਵਿੱਤਰ ਬਾਣੀ ਦੇ ਵਿੱਚੋਂ ਸਿੱਖਣਾ ਆ, ਉਹ ਇਹੀ ਆ ਕਿ ਆਪਣੀਆਂ ਬਿਪਤਾ ਦੇ ਵਿੱਚ ਆਪਣੇ ਪਰਮੇਸ਼ਵਰ ਨੂੰ ਪੁਕਾਰੋ।
ਹਾਲੇਲੂਇਆ। ਯੈਸ, ਖੁਦਾਵੰਦ। ਹਾਲੇਲੂਇਆ।
ਆਪਣੀ ਬਿਪਤਾ ਦੇ ਵਿੱਚ ਆਪਣੇ ਪਰਮੇਸ਼ਵਰ ਨੂੰ ਪੁਕਾਰੋ ਔਰ ਆਪਣੀਆਂ ਸਮੱਸਿਆਵਾਂ ਦੀ ਬਜਾਏ ਆਪਣੇ ਪਰਮੇਸ਼ਵਰ ਦੇ ਉੱਤੇ ਅੱਖਾਂ ਲਗਾਓ।
ਯੈਸ, ਬਿਪਤਾ ਦੇ ਵਿੱਚ ਪਰਮੇਸ਼ਵਰ ਨੂੰ ਪੁਕਾਰੋ।
ਹਾਲੇਲੂਇਆ।
ਪਰਮੇਸ਼ਵਰ ਨੂੰ ਪੁਕਾਰੋ।
ਤੇ ਅੱਜ ਆਪਾਂ ਵਚਨ ਦੇ ਵਿੱਚੋਂ ਇਹ ਸਿੱਖਣਾ ਆ ਕਿ ਜਿਨ੍ਹਾਂ ਨੇ ਪਰਮੇਸ਼ਵਰ ਦੇ ਵੱਲ ਨੂੰ ਅੱਖਾਂ ਲਾਈਆਂ ਤਾਂ ਪਰਮੇਸ਼ਵਰ ਨੇ ਕਿੱਦਾਂ ਉਹਨਾਂ ਦੀ ਮਦਦ ਕੀਤੀ।
Yes, amen. Yes, amen. ਹਾਲੇਲੂਇਆ।
ਫਸਟ ਆਫ ਆਲ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ, ਆਪਾਂ ਖੋਲਦੇ ਹਾਂ ਓਲਡ ਟੈਸਟਾਮੈਂਟ ਦੇ ਵਿੱਚ ਦੂਜਾ ਸੈਮੂਅਲ, ਉਹਦਾ ਬਾਈ ਨੰਬਰ ਅਧਿਆਏ ਔਰ ਉਹਦੀ ਦੋ ਨੰਬਰ ਪੰਕਤੀ ਤੋਂ ਆਪਾਂ ਪੜ੍ਹਨਾ ਸ਼ੁਰੂ ਕਰਦੇ ਹਾਂ।
Yes, ਖੁਦਾਵੰਦ। ਯੈਸ, ਸੱਚਮੁੱਚ ਪਰਮੇਸ਼ਵਰ ਨੇ ਮਦਦ ਕੀਤੀ। ਓਏ ਹਾਲੇਲੂਇਆ।
ਇੱਥੇ ਰਾਜਾ ਦਾਊਦ ਯਹੋਵਾ ਪਰਮੇਸ਼ਵਰ ਦਾ ਧੰਨਵਾਦ ਕਰ ਰਿਹਾ ਆ।
ਦੂਸਰਾ ਸੈਮੂਅਲ ਬਾਈ ਨੰਬਰ ਅਧਿਆਇ।
ਦੋ ਦੀ
ਕਹਿੰਦਾ, ਉਹਨੇ ਆਖਿਆ, ਯਹੋਵਾ ਮੇਰੀ ਚਟਾਨ, ਮੇਰਾ ਗੜ੍ਹ, ਮੇਰਾ ਛਡਾਉਣ ਵਾਲਾ, ਉਹ ਮੇਰਾ ਹੈ। ਪਰਮੇਸ਼ਵਰ ਮੇਰਾ ਟਿੱਲਾ ਜਿਹਦੀ ਸ਼ਰਨੀ ਮੈਂ ਆਇਆ ਹਾਂ, ਮੇਰੀ ਢਾਲ, ਮੇਰੇ ਬਚਾਓ ਦਾ ਸਿੰਗ, ਮੇਰਾ ਉੱਚਾ ਗੜ੍ਹ ਅਤੇ ਮੇਰੀ ਓਟ, ਮੇਰੇ ਬਚਾਉਣ ਵਾਲੇ, ਤੂੰ ਮੈਨੂੰ ਹਨੇਰੇ ਤੋਂ ਬਚਾਉਂਦਾ ਹੈ।
ਯੈਸ
ਮੈਂ ਯਹੋਵਾ ਨੂੰ ਜਿਹੜਾ ਉਸਤਤ ਯੋਗ ਹੈ ਪੁਕਾਰਾਂਗਾ, ਸੋ ਮੈਂ ਆਪਣੇ ਵੈਰੀਆਂ ਤੋਂ ਬਚ ਜਾਵਾਂਗਾ। ਆਪਣੀ ਔਖ ਦੇ ਵੇਲੇ ਮੈਂ ਯਹੋਵਾ ਨੂੰ ਪੁਕਾਰਿਆ, ਹਾਂ, ਆਪਣੇ ਪਰਮੇਸ਼ਵਰ ਨੂੰ ਪੁਕਾਰਿਆ।
Yes, amen.
ਉਹਨੇ ਆਪਣੀ ਹੈਕਲ ਵਿੱਚੋਂ ਮੇਰੀ ਆਵਾਜ਼ ਸੁਣੀ ਔਰ ਮੇਰੀ ਦੁਹਾਈ ਉਹਦੇ ਕੰਨਾਂ ਤੀਕ ਪਹੁੰਚੀ।
Yes, ਖੁਦਾ। ਯੈਸ ਖੁਦਾ।
ਮੇਰੇ ਬਲਵੰਤ ਵੈਰੀ ਤੋਂ ਉਹਨੇ ਮੈਨੂੰ ਛੁਡਾਇਆ ਔਰ ਉਹਨਾਂ ਤੋਂ ਜਿਹੜੇ ਮੈਥੋਂ ਘਿਣ ਕਰਦੇ ਸਨ।
Yes, Lord Jesus.
ਮੇਰੀ ਬਿਪਤਾ ਦੇ ਦਿਨ ਉਹਨਾਂ ਨੇ ਮੇਰਾ ਸਾਹਮਣਾ ਕੀਤਾ, ਪਰੰਤੂ ਯਹੋਵਾ ਮੇਰੀ ਟੇਕ ਸੀ। ਉਹ ਮੈਨੂੰ ਖੁੱਲੇ ਅਸਥਾਨ ਵਿੱਚ ਕੱਢ ਲਿਆਇਆ। ਉਹਨੇ ਮੈਨੂੰ ਇਸ ਲਈ ਛੁਡਾਇਆ ਕਿ ਉਹ ਮੈਥੋਂ ਪ੍ਰਸੰਨ ਸੀ। ਅਠਾਈ ਨੰਬਰ 'ਚ ਲਿਖਿਆ, ਤੂੰ ਦੁਖੀ ਲੋਕਾਂ ਨੂੰ ਬਚਾਵੇਂਗਾ, ਪਰ ਤੇਰੀਆਂ ਅੱਖਾਂ ਹੰਕਾਰੀਆਂ ਉੱਤੇ ਹਨ ਕਿ ਉਹ ਉਹਨਾਂ ਨੂੰ ਨੀਵਿਆਂ ਕਰੇ। ਤੂੰ ਮੇਰਾ ਦੀਵਾ ਹੈ, ਹੇ ਯਹੋਵਾ।
Amen.
ਯਹੋਵਾ ਮੇਰੇ ਹਨੇਰੇ ਨੂੰ ਚਾਨਣ ਕਰਦਾ ਹੈ।
Yes, amen.
ਤਦ ਮੈਂ ਤੇਰੀ ਸਹਾਇਤਾ ਨਾਲ ਇੱਕ ਜਥੇ ਦੇ ਵਿੱਚੋਂ ਦੀ ਭੱਜ ਸਕਦਾ ਹਾਂ ਅਤੇ ਆਪਣੇ ਪਰਮੇਸ਼ਵਰ ਦੀ ਸਹਾਇਤਾ ਨਾਲ ਮੈਂ ਕੰਧ ਨੂੰ ਟੱਪ ਸਕਦਾ ਹਾਂ।
ਯੈਸ ਖੁਦਾਵੰਦ।
ਪਰਮੇਸ਼ਵਰ ਦਾ ਰਾਹ ਪੂਰਾ ਹੈ, ਯਹੋਵਾ ਦਾ ਵਚਨ ਤਾਇਆ ਹੋਇਆ ਹੈ। ਉਹ ਆਪਣੇ ਸਾਰੇ ਸ਼ਰਨਾਰਥੀਆਂ ਲਈ ਇੱਕ ਢਾਲ ਹੈ। ਯਹੋਵਾ ਤੋਂ ਬਿਨਾਂ ਹੋਰ ਕੌਣ ਪਰਮੇਸ਼ਵਰ ਹੈ ਅਤੇ ਸਾਡੇ ਪਰਮੇਸ਼ਵਰ ਤੋਂ ਛੁੱਟ ਹੋਰ ਕਿਹੜੀ ਚਟਾਨ ਹੈ?
ਆਮੇਨ।
ਪਰਮੇਸ਼ਵਰ ਮੇਰਾ ਪੱਕਾ ਗੜ੍ਹ ਹੈ, ਉਹ ਮੇਰਾ ਰਾਹ ਸੰਪੂਰਨ ਕਰਦਾ ਹੈ।
ਯੈਸ ਪਿਤਾ। ਕੋਈ ਪਰਮੇਸ਼ਵਰ ਨਹੀਂ ਇਸ ਤੋਂ ਇਲਾਵਾ।
ਤੈਂ ਆਪਣੇ ਬਚਾਓ ਦੀ ਢਾਲ ਮੈਨੂੰ ਦਿੱਤੀ ਹੈ ਅਤੇ ਤੇਰੀ ਨਰਮਾਈ ਨੇ ਮੈਨੂੰ ਵਡਿਆਇਆ ਹੈ।
ਯੈਸ ਪਿਤਾ।
ਯਹੋਵਾ ਜਿਉਂਦਾ ਹੈ, ਸੋ ਮੁਬਾਰਕ ਹੋਵੇ ਮੇਰੀ ਚਟਾਨ।
ਯੈਸ ਖੁਦਾਵੰਦਾ। ਯੈਸ ਖੁਦਾਵੰਦਾ।
ਪਰਮੇਸ਼ਵਰ ਦੀ ਜੋ ਮੇਰੇ ਬਚਾਓ ਦੀ ਚਟਾਨ ਹੈ ਬਜ਼ੁਰਗੀ ਹੋਵੇ। ਹਾਲੇਲੂਇਆ, ਹਾਲੇਲੂਇਆ।
ਯੈਸ ਪਿਤਾ ਪਰਮੇਸ਼ਵਰ।
ਤੁਹਾਨੂੰ ਆਨੰਦ ਆਇਆ ਇਹ ਵਰਸਸ ਪੜ੍ਹ ਕੇ? ਤੁਹਾਨੂੰ ਦਲੇਰੀ ਮਿਲੀ ਇਹ ਆਇਤਾਂ ਪੜ੍ਹ ਕੇ?
ਹਾਲੇਲੂਇਆ।
ਕਿਉਂਕਿ ਉਹ ਸਾਡਾ ਮਜ਼ਬੂਤ ਗੜ੍ਹ ਆ, ਉਹ ਸਾਡਾ ਬਚਾਉਣ ਵਾਲਾ ਆ, ਉਹ ਸਾਡਾ ਸ਼ਰਨ ਸਥਾਨ ਆ।
ਹਾਲੇਲੂਇਆ। ਬਹੁਤ ਜ਼ਿਆਦਾ ਆਨੰਦ ਆਇਆ, ਦਲੇਰੀ ਮਿਲੀ ਸੱਚਮੁੱਚ।
ਉਹਨੇ ਸਾਨੂੰ ਬਚਾਓ ਦੀ ਢਾਲ ਦਿੱਤੀ ਆ।
ਪਰਮੇਸ਼ਵਰ ਮਜ਼ਬੂਤ ਗੜ੍ਹ ਹੈ।
ਜਦੋਂ ਅਸੀਂ ਦੁੱਖ ਵਿੱਚ ਉਹਨੂੰ ਪੁਕਾਰਦੇ ਆ, ਉਹ ਸਾਨੂੰ ਉੱਤਰ ਦਿੰਦਾ ਆ।
ਯੈਸ ਪਿਤਾ।
ਅੱਜ ਬਹੁਤ ਸਾਰੇ ਲੋਕ ਆ ਜਿਹੜੇ ਤੁਹਾਨੂੰ ਪ੍ਰਾਰਥਨਾਵਾਂ ਕਰਨ ਤੋਂ ਰੋਕਦੇ ਆ ਔਰ ਤੁਸੀਂ ਉਹਨਾਂ ਨੂੰ ਸੁਣਦੇ ਆ।
ਆਮੇਨ। ਯੈਸ ਖੁਦਾਵੰਦਾ।
ਤੁਸੀਂ ਇਹ ਸਮਝ ਕੇ ਸੁਣਦੇ ਆ ਕਿ ਉਹ ਮਸੀਹੀ ਪ੍ਰਚਾਰਕ ਆ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਉਹ ਐਂਟੀ ਕ੍ਰਾਈਸਟ ਲੋਕ ਆ।
ਯੈਸ ਪਿਤਾ ਪਰਮੇਸ਼ਵਰ।
ਉਹ ਮਸੀਹ ਵਿਰੋਧੀ ਲੋਕ ਆ। ਹਰ ਉਹ ਇਨਸਾਨ ਮਸੀਹ ਵਿਰੋਧੀ ਆ ਜਿਹੜਾ ਤੁਹਾਨੂੰ ਪਰਮੇਸ਼ਵਰ ਦੇ ਅੱਗੇ ਦੁਹਾਈ ਦੇਣ ਤੋਂ ਰੋਕਦਾ ਆ। ਅੱਜ ਬਹੁਤ ਸਾਰੇ ਲੋਕ ਤੁਹਾਨੂੰ ਇਹ ਕਹਿੰਦੇ ਆ, ਤੂੰ ਬਿਮਾਰੀ ਤੋਂ ਚੰਗਾ ਹੋਣ ਦੀ ਪ੍ਰਾਰਥਨਾ ਪਰਮੇਸ਼ਵਰ ਦੇ ਅੱਗੇ ਨਾ ਕਰ। ਜੇ ਅਸੀਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਨਹੀਂ ਕਰਾਂਗੇ, ਫਿਰ ਅਸੀਂ ਕਿਹਦੇ ਅੱਗੇ ਪ੍ਰਾਰਥਨਾ ਕਰਾਂਗੇ?
ਸੱਚਮੁੱਚ
ਅੱਜ ਉਹ ਤੁਹਾਨੂੰ ਕਹਿੰਦੇ, ਆਪਣੀਆਂ ਸਮੱਸਿਆਵਾਂ ਤੋਂ ਛੁੱਟਣ ਦੇ ਲਈ ਪ੍ਰਾਰਥਨਾ ਨਾ ਕਰ। ਉਹ ਨਹੀਂ ਕਹਿ ਰਹੇ, ਉਹਨਾਂ ਦੇ ਰਾਹੀਂ ਵਿਰੋਧੀ ਤੁਹਾਨੂੰ ਕਹਿ ਰਿਹਾ, ਤੂੰ ਪ੍ਰਾਰਥਨਾ ਨਾ ਕਰ ਕਿਉਂਕਿ ਮੈਂ ਤੈਨੂੰ ਨਾਸ਼ ਕਰਨਾ ਚਾਹੁੰਦਾ ਆ।
ਸੱਚਮੁੱਚ ਪਰਮੇਸ਼ਵਰ ਅੱਗੇ ਹੀ ਕਰੋ ਪ੍ਰਾਰਥਨਾ।
ਵਿਰੋਧੀ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਰੋਕਦਾ ਆ। ਉਹ ਚਾਹੁੰਦਾ ਨਹੀਂ ਕਿ ਤੁਸੀਂ ਚੰਗੇ ਹੋ ਜਾਓ, ਕਿਉਂਕਿ ਉਹ ਚਾਹੁੰਦਾ ਤੁਹਾਨੂੰ ਬਿਮਾਰੀ ਦੇ ਰਾਹੀਂ ਉਹ ਨਾਸ਼ ਕਰੇ। ਅੱਜ ਬਹੁਤ ਸਾਰੇ ਲੋਕ ਕਹਿੰਦੇ, ਤੁਸੀਂ ਜੀ ਆਪਣੀ ਗਰੀਬੀ ਚੋਂ ਬਾਹਰ ਨਿਕਲਣ ਦੀਆਂ ਪ੍ਰਾਰਥਨਾਵਾਂ ਨਾ ਕਰੋ, ਇਹ ਨਾ ਕਹੋ ਕਿ ਪ੍ਰਭੂ ਸਾਨੂੰ ਬਰਕਤ ਦੇ, ਕਿਉਂਕਿ ਵੈਰੀ ਤੁਹਾਨੂੰ ਤੁਹਾਡੀ ਗਰੀਬੀ ਦੇ ਵਿੱਚ ਮਾਰਨਾ ਚਾਹੁੰਦਾ, ਉਹ ਤੁਹਾਨੂੰ ਤੁਹਾਡੀ ਭੁੱਖ 'ਚ ਮਾਰਨਾ ਚਾਹੁੰਦਾ, ਉਹ ਤੁਹਾਨੂੰ ਕਰਜ਼ਿਆਂ ਹੇਠਾਂ ਮਾਰਨਾ ਚਾਹੁੰਦਾ ਆ। ਉਹ ਹਰ ਹਾਲਤ ਵਿੱਚ ਤੁਹਾਨੂੰ ਦੁੱਖ ਦੇਣਾ ਚਾਹੁੰਦਾ ਆ। ਅਗਰ ਬੱਚਾ ਆਪਣੇ ਪਿਤਾ ਦੇ ਅੱਗੇ ਨਹੀਂ ਰੋਵੇਗਾ, ਆਪਣੇ ਪਿਤਾ ਦੇ ਕੋਲੋਂ ਨਹੀਂ ਮੰਗੇਗਾ, ਤੇ ਫਿਰ ਉਹ ਕਿੱਥੇ ਜਾਏਗਾ? ਅੱਜ ਕੋਈ ਵੀ ਇਨਸਾਨ ਅਗਰ ਤੁਹਾਨੂੰ ਕਹੇ ਨਾ ਕਿ ਤੂੰ ਬਿਮਾਰੀ ਲਈ ਪ੍ਰਾਰਥਨਾ ਨਹੀਂ ਕਰਨੀ, ਇਹ ਵਚਨ ਦੇ ਵਿੱਚ ਨਹੀਂ ਲਿਖਿਆ, ਉਹਨੂੰ ਕਹੋ ਮੈਨੂੰ ਪ੍ਰੂਵ ਕਰਕੇ ਦਿਖਾ ਕਿ ਵਚਨ ਦੇ ਵਿੱਚ ਨਹੀਂ ਲਿਖਿਆ ਕਿ ਅਸੀਂ ਪ੍ਰਾਰਥਨਾ ਨਹੀਂ ਕਰ ਸਕਦੇ।
ਸੱਚਮੁੱਚ ਤੂੰ ਕਿੱਥੇ ਜਾਵੇਗਾ? ਆਪਣੇ ਪਿਤਾ ਕੋਲ ਹੀ ਮੰਗੇਗਾ ਨਾ।
ਯਿਸੂ ਮਸੀਹ ਜੀ ਨੇ ਰੋਗੀਆਂ ਨੂੰ ਚੰਗਿਆਂ ਕੀਤਾ, ਇੱਥੋਂ ਤੱਕ ਕਿ ਉਹਨਾਂ ਨੇ ਮੁਰਦਿਆਂ ਨੂੰ ਵੀ ਜਿੰਦਾ ਕੀਤਾ। ਔਰ ਮਰਕਸ ਸੋਲਾਂ ਦੇ ਵਿੱਚ ਉਹਨਾਂ ਨੇ ਆਪਣੇ ਚਾਹਣ ਵਾਲਿਆਂ ਨੂੰ ਇਖਤਿਆਰ ਦੇ ਦਿੱਤਾ, ਖੁੱਲਮ ਖੁੱਲਾ ਲਿਖਤੀ ਅਥਾਰਟੀ ਦੇ ਦਿੱਤੀ ਉਹਨਾਂ ਨੇ।
ਕਰ ਸਕਦੀ ਹੈ ਪ੍ਰਾਰਥਨਾ। ਪ੍ਰਾਰਥਨਾ ਰਾਹੀਂ।
ਉਹਨੇ ਕੀ ਕਿਹਾ? ਕਹਿੰਦਾ ਜੇ ਕੋਈ ਨਿਹਚਾ ਕਰੇ ਤੇ ਬਪਤਿਸਮਾ ਲਿਆ ਹੋਵੇ, ਉਹਦੇ ਨਾਲ ਇਹ ਨਿਸ਼ਾਨ ਹੋਣਗੇ। ਕਿਹੜੇ ਨਿਸ਼ਾਨ? ਮੇਰਾ ਨਾਮ ਲੈ ਕੇ ਉਹ ਭੂਤਾਂ ਨੂੰ ਕੱਢਣਗੇ, ਉਹ ਰੋਗੀਆਂ ਉੱਤੇ ਹੱਥ ਰੱਖਣਗੇ ਤੇ ਰੋਗੀ ਚੰਗੇ ਹੋ ਜਾਣਗੇ, ਉਹ ਹੋਰਾਂ ਜ਼ਬਾਨਾਂ ਦੇ ਵਿੱਚ ਬੋਲਣਗੇ।
ਯੈਸ ਆਮੀਨ। ਕਿ ਭੂਤਾਂ ਨੂੰ ਕੱਢਣਗੇ
ਕਹਿੰਦਾ ਉਹ ਸੱਪਾਂ ਤੇ ਠੂੰਹਿਆਂ ਨੂੰ ਵੀ ਚੱਕ ਲੈਣਗੇ ਤੇ ਉਹਨਾਂ ਦਾ ਕੁਛ ਨੁਕਸਾਨ ਨਹੀਂ ਹੋਊਗਾ।
ਤੇ ਰੱਖਣਗੇ ਤੇ ਰੋਗੀ ਚੰਗੇ ਹੋਣਗੇ।
ਉਹ ਜ਼ਹਿਰ ਵੀ ਪੀ ਲੈਣਗੇ ਨਾ ਤੇ ਉਹਨਾਂ ਦਾ ਕੁਛ ਨੁਕਸਾਨ ਨਹੀਂ ਹੋਊਗਾ।
ਯੈਸ ਆਮੀਨ। ਪਾਸ।
ਕੌਣ ਸਾਨੂੰ ਰੋਕ ਸਕਦਾ ਕਿ ਅਸੀਂ ਰੋਗੀਆਂ ਦੇ ਲਈ ਪ੍ਰਾਰਥਨਾ ਨਾ ਕਰੀਏ ਜਾਂ ਖੁਦ ਦੇ ਲਈ ਪ੍ਰਾਰਥਨਾ ਨਾ ਕਰੀਏ? ਸਿਰਫ ਵੈਰੀ, ਸਿਰਫ ਵੈਰੀ ਚਾਹੁੰਦਾ ਕਿ ਅਸੀਂ ਪ੍ਰਾਰਥਨਾ ਨਾ ਕਰੀਏ।
ਯੈਸ ਆਮੀਨ, ਹਾਲੇਲੂਇਆ।
ਪਰ ਪਰਮੇਸ਼ਵਰ ਚਾਹੁੰਦਾ ਕਿ ਤੁਸੀਂ ਕਿਸੇ ਵੀ ਬਿਪਤਾ ਦੇ ਵਿੱਚ ਹੋ, ਕਿਸੇ ਵੀ ਬਿਪਤਾ ਦੇ ਵਿੱਚ ਹੋ, ਉਹਨੂੰ ਪੁਕਾਰੋ।
ਸੱਚਮੁੱਚ।
ਉਹ ਅਵੇਲੇਬਲ ਪਰਮੇਸ਼ਵਰ ਆ, ਉਹ ਹਾਜ਼ਰ ਪਰਮੇਸ਼ਵਰ ਆ, ਔਰ ਉਹ ਤੁਹਾਡੀਆਂ ਪ੍ਰਾਰਥਨਾ ਨੂੰ ਸੁਣਦਾ ਆ ਔਰ ਸੁਣ ਕੇ ਉੱਤਰ ਦਿੰਦਾ ਆ।
ਹਾਂਜੀ।
ਅੱਜ ਅਗਰ ਤੁਸੀਂ ਵੈਰੀ ਨੂੰ ਪਹਿਚਾਨਣਾ ਚਾਹੁੰਦੇ ਹੋ ਨਾ, ਬਹੁਤ ਸਾਰੇ ਲੋਕ ਉਹ ਕਹਿੰਦੇ ਜੀ ਸਾਨੂੰ ਸਮਝ ਨਹੀਂ ਆਉਂਦੀ ਕਿ ਕਿੱਦਾਂ ਅਸੀਂ ਪਹਿਚਾਣੀਏ ਸ਼ੈਤਾਨ ਨੂੰ, ਅਸੀਂ ਕਿੱਦਾਂ ਪਹਿਚਾਣੀਏ।
ਆਮੀਨ। ਯੈਸ ਖੁਦਾ। ਯੈਸ ਪਿਤਾ ਪਰਮੇਸ਼ਵਰ।
ਤਾਂ ਉਹਨੂੰ ਤੁਸੀਂ ਉਹਦੀਆਂ ਗੱਲਾਂ ਦੇ ਰਾਹੀਂ ਪਹਿਚਾਣੋ। ਉਹ ਇਨਸਾਨਾਂ ਦੇ ਰਾਹੀਂ ਕੰਮ ਕਰਦਾ ਆ। ਜਦੋਂ ਉਹ ਕੋਈ ਵੀ ਇਹੋ ਜਿਹੀ ਗੱਲ ਕਰੇ ਜਿਹੜੀ ਤੁਹਾਨੂੰ ਵਚਨ ਤੋਂ ਦੂਰ ਲੈ ਕੇ ਜਾਵੇ, ਜਿਹੜੀ ਤੁਹਾਨੂੰ ਪਰਮੇਸ਼ਵਰ ਤੋਂ ਦੂਰ ਲੈ ਕੇ ਜਾਵੇ, ਜਿਹੜੀ ਤੁਹਾਡੇ ਆਰਾਮ ਤੋਂ ਤੁਹਾਨੂੰ ਦੂਰ ਲੈ ਕੇ ਜਾਵੇ, ਜਿਹੜੀ ਤੁਹਾਡੀ ਖੁਸ਼ੀ ਤੋਂ ਤੁਹਾਨੂੰ ਦੂਰ ਲੈ ਕੇ ਜਾਵੇ, ਮਤਲਬ ਉੱਥੇ ਉਹ ਕੰਮ ਕਰ ਰਿਹਾ ਆ।
ਯੈਸ ਪਿਤਾ ਪਰਮੇਸ਼ਵਰ।
ਅਗਰ ਪਰਮੇਸ਼ਵਰ ਨੇ ਸ਼ਿਫਾ ਨਾ ਦੇਣੀ ਹੁੰਦੀ, ਆਉਣ ਵਾਲੇ ਇਹ ਉਹਦੀ ਮਰਜ਼ੀ ਨਾ ਹੁੰਦੀ, ਤਾਂ ਫਿਰ ਜਿੰਨਿਆਂ ਨੂੰ ਉਹਨੇ ਚੰਗਾ ਕੀਤਾ ਉਹਦਾ ਜ਼ਿਕਰ ਪਵਿੱਤਰ ਬਾਈਬਲ ਵਿੱਚ ਨਹੀਂ ਕੀਤਾ ਜਾਣਾ ਸੀ।
Amen.
ਅਗਰ ਉਹਨਾਂ ਦਾ ਜ਼ਿਕਰ ਕੀਤਾ ਗਿਆ, ਉਹ ਸਾਡੀ ਨੇਚਰ ਨੂੰ ਵਧਾਉਣ ਦੇ ਲਈ ਕੀਤਾ ਗਿਆ ਆ।
Hallelujah.
ਅਗਰ ਉਹਨੇ ਸਾਡੀਆਂ ਲੜਾਈਆਂ ਦੇ ਵਿੱਚ ਸਾਨੂੰ ਫਤਿਹਮੰਦ ਕਰਨ ਦੇ ਲਈ ਤਸੱਲੀ ਨਾ ਦੇਣੀ ਹੁੰਦੀ, ਤੇ ਦਾਊਦ ਦੀਆਂ ਜਿੱਤਾਂ ਦਾ ਵਰਣਨ ਜਿਹੜਾ ਆ ਉਹ ਇਹਦੇ ਵਿੱਚ ਨਾ ਹੁੰਦਾ, ਯਹੋਸ਼ਾਫਾਟ ਦੀ ਜਿੱਤ ਦਾ ਵਰਣਨ ਨਾ ਹੁੰਦਾ। ਅਗਰ ਉਹ ਸਾਨੂੰ ਸਮੱਸਿਆਵਾਂ ਦੇ ਵਿੱਚ ਹੀ ਦੇਖਣਾ ਚਾਹੁੰਦਾ ਹੁੰਦਾ, ਤੇ ਫਿਰ ਮੂਸਾ ਦੇ ਲਾਲ ਸਮੁੰਦਰ ਨੂੰ ਕ੍ਰਾਸ ਕਰਨ ਦਾ ਜ਼ਿਕਰ ਬਾਈਬਲ ਦੇ ਵਿੱਚ ਸਾਡੇ ਲਈ ਦਰਜ ਨਾ ਕੀਤਾ ਗਿਆ ਹੁੰਦਾ। ਅਗਰ ਉਹਨਾਂ ਸਾਰੀਆਂ ਚੀਜ਼ਾਂ ਦਾ, ਉਹਨਾਂ ਸਾਰੀਆਂ ਗੱਲਾਂ ਦਾ ਵਰਣਨ ਆ, ਤੇ ਉਹ ਕਿਸ ਚੀਜ਼ ਦੇ ਲਈ ਆ?
Yes, amen. Yes, amen.
ਇਸੇ ਚੀਜ਼ ਦੇ ਲਈ ਆ ਕਿ ਜਿਹੜਾ ਪਰਮੇਸ਼ਵਰ ਉਹਨਾਂ ਨੂੰ ਉਹਨਾਂ ਦੇ ਦੁੱਖਾਂ ਵਿੱਚੋਂ ਕੱਢਣ ਦੇ ਲਈ ਸਾਮਰਥੀ ਆ, ਉਹਨੇ ਕਿਹਾ ਮੈਂ ਕੱਲ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਪਰਮੇਸ਼ਵਰ ਆ।
Hallelujah.
ਉਹ ਅੱਜ ਸਾਨੂੰ ਵੀ ਸਾਡੇ ਦੁੱਖਾਂ ਦੇ ਵਿੱਚੋਂ ਕੱਢਣ ਦੇ ਲਈ ਸਾਮਰਥੀ ਆ। ਹਾਲੇਲੂਇਆ। ਇਸ ਲਈ ਤੁਸੀਂ ਕਿਸੇ ਵੀ ਤਰ੍ਹਾਂ ਦੇ ਦੁੱਖ ਵਿੱਚ ਪਰਮੇਸ਼ਵਰ ਦੇ ਅੱਗੇ ਦੁਹਾਈ ਦਿਓ।
Yes, ਖੁਦਾ
ਬਿਮਾਰੀ ਦੇ ਵਿੱਚ ਪਰਮੇਸ਼ਵਰ ਦੇ ਅੱਗੇ ਦੁਹਾਈ ਦਿਓ, ਕਰਜ਼ੇ ਦੇ ਵਿੱਚ ਪਰਮੇਸ਼ਵਰ ਦੇ ਅੱਗੇ ਦੁਹਾਈ ਦਿਓ, ਕਿਉਂਕਿ ਉਹ ਸਾਮਰਥੀ ਆ, ਉਹ ਰਾਜਿਆਂ ਦਾ ਰਾਜਾ ਆ, ਉਹ ਬਾਦਸ਼ਾਹਾਂ ਦਾ ਬਾਦਸ਼ਾਹ ਆ। ਉਹ ਤੁਹਾਡੇ ਕਰਜ਼ੇ ਮਾਫ ਕਰਨ ਦੀ ਤਾਕਤ ਰੱਖਦਾ ਆ, ਉਹ ਤੁਹਾਡੀਆਂ ਬਿਮਾਰੀਆਂ ਚੋਂ ਤੁਹਾਨੂੰ ਕੱਢਣ ਦੀ ਤਾਕਤ ਰੱਖਦਾ ਆ, ਔਰ ਉਹ ਤੁਹਾਡੇ ਸਾਰੇ ਦੁੱਖਾਂ ਤੋਂ ਤੁਹਾਨੂੰ ਆਜ਼ਾਦ ਕਰਨ ਦੀ ਤਾਕਤ ਰੱਖਦਾ ਆ। ਅੱਜ ਬਹੁਤ ਸਾਰੇ ਲੋਕ ਇਸ ਗੱਲ ਦੇ ਉੱਤੇ ਬਲੀਵ ਕਰਦੇ ਆ ਕਿ ਮਸੀਹ ਲੋਕਾਂ ਦੇ ਉੱਤੇ ਦੁੱਖ ਆਉਣੇ ਆ, ਇਸ ਲਈ ਉਹਨਾਂ ਨੂੰ ਦੁੱਖ ਝੱਲਣੇ ਚਾਹੀਦੇ ਆ। ਮੈਂ ਵੀ ਬਲੀਵ ਕਰਦੀ ਇਸ ਗੱਲ ਦੇ ਉੱਤੇ, ਮੈਂ ਵੀ ਯਕੀਨ ਕਰਦੀ ਇਸ ਗੱਲ ਦੇ ਉੱਤੇ, ਮੁੱਕਰਦੀ ਨਹੀਂ ਆ।
ਹਮ
ਪਰ ਉਹ ਦੁੱਖ ਜਿਹੜੇ ਮਸੀਹ ਲੋਕਾਂ ਦੇ ਉੱਤੇ ਆਉਣੇ ਆ, ਉਹ ਬੁਖਾਰ ਜਾਂ ਹੋਰ ਜਿਹੜੀਆਂ ਚੀਜ਼ਾਂ ਇਹਨਾਂ ਦੇ ਬਾਰੇ ਜ਼ਿਕਰ ਨਹੀਂ ਆ। ਉਹ ਦੁੱਖ ਅਗਰ ਜਦੋਂ ਅਸੀਂ ਆਤਮਾ ਦੇ ਵਿੱਚ ਚੱਲਦੇ ਆ ਤੇ ਫਿਰ ਆਤਮਿਕ ਤਰੀਕੇ ਦੇ ਨਾਲ ਆਉਂਦੇ ਆ। ਉਹ ਸਾਡਾ ਵਿਰੋਧ ਕੀਤਾ ਜਾਣਾ ਆ।
ਹਮ ਸਹੀ ਗੱਲ ਆ।
ਲੋਕੀ ਕਹਿਣਗੇ ਇਹ ਕਮਲੇ ਹੋ ਗਏ ਆ, ਲੋਕੀ ਕਹਿਣਗੇ ਇਹਨਾਂ ਨੇ ਆਪਣਾ ਧਰਮ ਬਦਲ ਲਿਆ, ਲੋਕੀ ਅਜੀਬ ਗੱਲਾਂ ਕਰਨਗੇ, ਉਹ ਸਾਨੂੰ ਕਹਿਣਗੇ ਅਸੀਂ ਤੁਹਾਡੇ ਨਾਲ ਮਿਲ ਵਰਤਨ ਨਹੀਂ ਕਰਨਾ, ਅਸੀਂ ਤੁਹਾਨੂੰ ਖਾਣ ਨੂੰ ਨਹੀਂ ਦੇਣਾ, ਅਸੀਂ ਤੁਹਾਡੇ ਪ੍ਰੋਗਰਾਮਾਂ 'ਚ ਨਹੀਂ ਆਉਣਾ।
ਯੈਸ, ਆਮੇਨ।
ਉਹ ਇਹੋ ਜਿਹੇ ਵਿਰੋਧ ਹੋਣਗੇ।
ਸੱਚਮੁੱਚ ਪ੍ਰਾਰਥਨਾ ਬਹੁਤ ਜ਼ਰੂਰੀ।
ਪਰ ਇਹਦਾ ਮਤਲਬ ਇਹ ਨਹੀਂ ਕਿ ਇੱਕ ਮਸੀਹੀ ਇਨਸਾਨ ਨੂੰ ਬੁਖਾਰ ਚੜ੍ਹ ਗਿਆ, ਖਾਂਸੀ ਹੋ ਗਈ, ਕੈਂਸਰ ਹੋ ਗਈ, ਤੇ ਉਹ ਇਹ ਸੋਚੇ ਕਿ ਮਸੀਹ ਬੰਦੇ ਨੂੰ ਦੁੱਖ ਝੱਲਣਾ ਪਵੇਗਾ ਤੇ ਮੈਂ ਪ੍ਰਭੂ ਨੂੰ ਕਹਿ ਨਹੀਂ ਸਕਦਾ ਕਿ ਪ੍ਰਭੂ ਮੈਨੂੰ ਚੰਗਿਆ ਕਰੋ। ਤੁਸੀਂ ਪ੍ਰਾਰਥਨਾ ਕਰ ਸਕਦੇ ਹੋ, ਤੁਹਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਆ, ਕਿਉਂਕਿ ਜਦੋਂ ਤੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਕੰਮ ਨਹੀਂ ਕਰਦੀ, ਉਦੋਂ ਤੱਕ ਤੁਹਾਡੀ ਜ਼ਿੰਦਗੀ 'ਚ ਦਵਾਈਆਂ ਵੀ ਕੰਮ ਨਹੀਂ ਕਰਦੀਆਂ। ਕਿੰਨੇ ਲੋਕਾਂ ਨੂੰ ਤੁਸੀਂ ਜਾਣਦੇ ਹੋਵੋਗੇ ਜਿਹੜੇ ਡਾਕਟਰਸ ਨੂੰ ਚੇਂਜ ਕਰਦੇ ਰਹਿੰਦੇ ਆ।
Yes, amen.
ਕਿਉਂ ਚੇਂਜ ਕਰਦੇ? ਕਿਉਂਕਿ ਉਹਨਾਂ ਨੂੰ ਲੱਗਦਾ ਇਸ Doctor ਕੋਲੋਂ ਮੈਨੂੰ ਆਰਾਮ ਨਹੀਂ ਆਇਆ, ਹੋਰ ਡਾਕਟਰ ਕੋਲ ਜਾਓ, ਉਹਦੇ ਕੋਲੋਂ ਆਰਾਮ ਨਹੀਂ ਆਇਆ, ਹੋਰ ਡਾਕਟਰ ਦੇ ਕੋਲ ਜਾਓ।
Yes, amen.
ਪਰ ਅਸਲ ਦੇ ਵਿੱਚ ਉਹਨਾਂ ਨੂੰ ਆਪਣੀਆਂ ਆਦਤਾਂ ਬਦਲਣ ਦੀ ਜ਼ਰੂਰਤ ਆ।
ਅਸਲ ਵਿੱਚ ਸਾਨੂੰ ਸਭ ਤੋਂ ਪਹਿਲਾਂ ਆਪਣੇ ਗੁਨਾਹਾਂ ਤੋਂ ਤੌਬਾ ਕਰਨ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਸਾਨੂੰ ਪਾਪ ਤੋਂ ਛੁਟਕਾਰਾ ਪ੍ਰਾਪਤ ਕਰਨ ਦੀ ਜ਼ਰੂਰਤ ਹੈ।
ਹਾਲੇਲੂਇਆ।
ਜਦੋਂ ਅਸੀਂ ਪਾਪ ਤੋਂ ਛੁਟਕਾਰਾ ਪ੍ਰਾਪਤ ਕਰ ਲੈਂਦੇ ਹਾਂ, ਗੁਨਾਹਾਂ ਤੋਂ ਤੌਬਾ ਕਰਦੇ ਹਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪ੍ਰਭੂ ਯੀਸੂ ਮਸੀਹ ਦਾ ਨਾਮ ਲੈ ਕੇ, ਫਿਰ ਸਾਡੀਆਂ ਪ੍ਰਾਰਥਨਾਵਾਂ ਉੱਤਰ ਲੈ ਕੇ ਆਉਂਦੀਆਂ ਆ। ਹਾਲੇਲੂਇਆ। ਔਰ ਫਿਰ ਅਸੀਂ ਪ੍ਰਾਰਥਨਾਵਾਂ ਕਰਨ ਦਾ ਅਧਿਕਾਰ ਪ੍ਰਾਪਤ ਕਰਦੇ ਹਾਂ। ਅੱਜ ਬਹੁਤ ਸਾਰੇ ਲੋਕ ਆ ਜਿਹੜਾ ਆਪਣਾ ਧਿਆਨ ਆਪਣੀਆਂ ਪ੍ਰੋਬਲਮਸ ਦੇ ਉੱਤੇ ਫੋਕਸ ਕਰਦੇ ਆ, ਆਪਣੀਆਂ ਸਮੱਸਿਆਵਾਂ ਦੇ ਉੱਤੇ ਕੇਂਦਰਿਤ ਕਰਦੇ ਆ ਆਪਣਾ ਧਿਆਨ। ਕਿੱਦਾਂ ਉਹ ਆਲ ਦਾ ਟਾਈਮ ਸੋਚਦੇ ਰਹਿੰਦੇ, ਮੇਰੇ ਨਿਆਣਿਆਂ ਦਾ ਕੀ ਹੋਊਗਾ, ਮੇਰਾ ਕੀ ਹੋਊਗਾ, ਅਸੀਂ ਕਿੱਦਾਂ ਸੈੱਟ ਹੋਵਾਂਗੇ, ਸਾਡੀ ਤਰੱਕੀ ਕਿੱਦਾਂ ਹੋਊਗੀ। ਬਸ ਆਲ ਦਾ ਟਾਈਮ ਉਹ ਇਹੀ ਚੀਜ਼ਾਂ ਸੋਚਦੇ ਆ।
ਹਮ।
ਮੈਂ ਮੰਨਦੀ ਹਾਂ ਕਿ ਉਹ ਉਹਨਾਂ ਦੀਆਂ ਸਿਚੁਏਸ਼ਨਸ ਆ, ਉਹ ਗਲਤ ਨਹੀਂ ਸੋਚਦੇ, ਪਰ ਹਮੇਸ਼ਾ ਉਹਨਾਂ ਹੀ ਚੀਜ਼ਾਂ ਦੇ ਲਈ ਸੋਚੀ ਜਾਣਾ, ਉਹਨਾਂ ਹੀ ਚੀਜ਼ਾਂ ਦੇ ਲਈ ਸੋਚੀ ਜਾਣਾ,
ਯੈਸ, ਆਮੀਨ।
ਉਹ ਉਹ ਸੋਚਾਂ ਤੁਹਾਨੂੰ ਉਸ ਸਿਚੁਏਸ਼ਨ ਚੋਂ, ਉਸ ਹਾਲਾਤ ਚੋਂ ਬਾਹਰ ਨਹੀਂ ਕੱਢ ਸਕਦੀਆਂ। ਜਦੋਂ ਤੁਸੀਂ ਸਮੱਸਿਆ ਦੇ ਵਿੱਚ ਆ, ਉਦੋਂ ਤੁਸੀਂ ਸਮੱਸਿਆ ਦੇ ਉੱਤੇ ਆਪਣਾ ਧਿਆਨ ਕੇਂਦਰਿਤ ਨਾ ਕਰੋ, ਪਰ ਆਪਣਾ ਧਿਆਨ ਪਰਮੇਸ਼ਵਰ ਦੇ ਉੱਤੇ ਕੇਂਦਰਿਤ ਕਰੋ। ਆਪਣਾ ਜਿਹੜਾ ਧਿਆਨ ਹੈ ਉਹ ਪਰਮੇਸ਼ਵਰ ਦੇ ਉੱਤੇ ਲੈ ਕੇ ਜਾਓ, ਕਿਉਂਕਿ ਤੁਸੀਂ ਜਿਸ ਚੀਜ਼ ਦਾ ਬਹੁਤ ਧਿਆਨ ਕਰਦੇ ਆ, ਉਹਦਾ ਵਿਸਥਾਰ ਹੋਣਾ ਸ਼ੁਰੂ ਹੋ ਜਾਂਦਾ ਆ, ਉਹ ਵੱਡੀ ਹੋਣੀ ਸ਼ੁਰੂ ਹੋ ਜਾਂਦੀ ਆ। ਜੇ ਤੁਸੀਂ ਜਨਰਲ ਨੌਲੇਜ ਦੀ ਕਿਤਾਬ ਪੜ੍ਹੋਗੇ, ਜੀਕੇ ਦੀ ਬੁੱਕ ਪੜ੍ਹੋਗੇ, ਜਿਹੜਾ ਆਮ ਗਿਆਨ ਆ ਉਹਦੀ ਕਿਤਾਬ ਪੜ੍ਹੋਗੇ, ਕੀ ਹੋਊਗਾ? ਤੁਹਾਨੂੰ ਬਹੁਤ ਸਾਰੀਆਂ ਗਿਆਨ ਦੀਆਂ ਚੀਜ਼ਾਂ ਪਤਾ ਲੱਗਣ ਲੱਗ ਜਾਣੀਆਂ ਹੈ। ਜੇ ਤੁਸੀਂ ਪੋਲੀਟੀਕਲ ਸਾਇੰਸ ਪੜ੍ਹੋਗੇ, ਤੁਹਾਨੂੰ ਰਾਜਨੀਤੀ ਬਾਰੇ ਬਹੁਤ ਸਮਝ ਆਉਣ ਲੱਗ ਜਾਣਾ ਆ। ਜੇ ਤੁਸੀਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਜਾਓਗੇ, ਤੁਹਾਨੂੰ ਡਾਕਟਰੀ ਲਾਈਨ ਦੇ ਬਾਰੇ ਬਹੁਤ ਕੁਝ ਪਤਾ ਲੱਗਣ ਲੱਗ ਜਾਣਾ ਹੈ, ਦਵਾਈਆਂ ਬਾਰੇ, ਬਿਮਾਰੀਆਂ ਬਾਰੇ ਬਹੁਤ ਪਤਾ ਲੱਗ ਜਾਣਾ ਹੈ।
ਯੈਸ।
ਜੇ ਤੁਸੀਂ ਕੈਮੀਕਲਸ ਨੂੰ ਰਿਸਰਚ ਕਰੋਗੇ, ਤੁਹਾਨੂੰ ਕੈਮੀਕਲਸ ਦੀ ਬਹੁਤ ਜਾਣਕਾਰੀ ਹੋ ਜਾਣੀ ਹੈ। ਤੇ ਜੇ ਤੁਸੀਂ ਸਮੱਸਿਆਵਾਂ ਦੇ ਉੱਤੇ ਧਿਆਨ ਲਾ ਕੇ ਰੱਖੋਗੇ, ਫਿਰ ਕੀ ਹੋਣਾ ਆ? ਸਮੱਸਿਆਵਾਂ ਦਾ ਵੀ ਵਿਸਥਾਰ ਹੋ ਜਾਣਾ ਹੈ। ਜਿਹੜੀ ਚੀਜ਼ ਦੇ ਉੱਤੇ ਫੋਕਸ ਕਰੋਗੇ, ਉਹ ਚੀਜ਼ ਵਧਣ ਲੱਗ ਜਾਣੀ ਆ।
ਕੰਮ ਤੇ
ਜੇ ਕੋਈ ਆਪਣੇ ਬਿਜ਼ਨਸ ਦੇ ਉੱਤੇ ਬਹੁਤ ਧਿਆਨ ਦਿੰਦਾ ਆ, ਆਪਣੇ ਕੰਮ ਦੇ ਉੱਤੇ ਬਹੁਤ ਧਿਆਨ ਦਿੰਦਾ, ਕੀ ਹੁੰਦਾ ਆ?
ਨੁਕਸਾਨ ਹੁੰਦਾ, ਵੱਧ ਜਾਂਦੇ, ਸਮੱਸਿਆ ਵੱਧ ਜਾਂਦੀ।
ਉਹਦਾ ਕੰਮ ਬਹੁਤ ਸੁਚੱਜੇ ਤਰੀਕੇ ਨਾਲ ਚੱਲਣ ਲੱਗ ਜਾਂਦਾ ਆ, ਉਹਦਾ ਕੰਮ ਵਧਣ ਲੱਗ ਜਾਂਦਾ, ਕਿਉਂਕਿ ਉਹ ਆਪਣਾ ਪੂਰਾ ਧਿਆਨ ਕਿੱਥੇ ਦੇ ਰਿਹਾ ਆ? ਕੰਮ ਦੇ ਉੱਤੇ ਦੇ ਰਿਹਾ ਆ।
ਆਮੀਨ।
ਪਰ ਜਦੋਂ ਅਸੀਂ ਆਪਣਾ ਪੂਰਾ ਧਿਆਨ ਸਮੱਸਿਆਵਾਂ ਦੇ ਉੱਤੇ ਦੇਵਾਂਗੇ ਤਾਂ ਫਿਰ ਕੀ ਹੋਊਗਾ?
ਹਾਲੇਲੂਇਆ। ਤਿਆਰੀਆਂ ਕਰ ਲਓ।
ਸਮੱਸਿਆ ਵੱਡੀਆਂ ਹੋ ਜਾਣਗੀਆਂ। ਤੇ ਜੇ ਅਸੀਂ ਉਹੀ ਧਿਆਨ ਪਰਮੇਸ਼ਵਰ ਦੇ ਉੱਤੇ ਦੇਵਾਂਗੇ ਤੇ ਫਿਰ ਕੀ ਹੋਊਗਾ?
ਹਮ ਸਹੀ। ਆਮੀਨ।
ਸਮੱਸਿਆਵਾਂ ਦੇ ਸਾਹਮਣੇ ਪਰਮੇਸ਼ਵਰ ਵੱਡਾ ਹੋ ਜਾਏਗਾ।
ਯੈਸ।
ਹਾਲੇਲੂਇਆ।
ਜਦੋਂ ਐਗਜ਼ਾਮ ਆਉਂਦੇ, ਆਪਾਂ ਨਿਆਣਿਆਂ ਨੂੰ ਕੀ ਕਹਿੰਦੇ ਆ? ਆਪਣਾ ਸਾਰਾ ਧਿਆਨ ਪੜ੍ਹਾਈ ਵੱਲ ਨੂੰ ਲਾ ਲਓ। ਕਾਹਦੇ ਵਾਸਤੇ? ਕਿ ਉਹਨਾਂ ਦੇ ਨਤੀਜੇ ਜਿਹੜੇ ਆ ਉਹ ਵਧੀਆ ਹੋ ਜਾਣ, ਉਹਨਾਂ ਦੇ ਨੰਬਰ ਵੱਧ ਜਾਣ, ਕਿਉਂਕਿ ਧਿਆਨ ਦੇਣ ਦੇ ਨਾਲ ਵਿਸਥਾਰ ਹੁੰਦਾ ਆ। ਜੇ ਤੁਸੀਂ ਪਰਮੇਸ਼ਵਰ ਦੇ ਨਾਲ ਧਿਆਨ ਜੋੜਦੇ ਆ, ਕੀ ਹੁੰਦਾ ਆ? ਤੁਹਾਡਾ ਪਰਮੇਸ਼ਵਰ ਦੇ ਨਾਲ ਜਿਹੜਾ ਆ ਰਿਸ਼ਤਾ, ਉਹਦਾ ਵਿਸਥਾਰ ਹੋਣ ਲੱਗ ਜਾਂਦਾ ਆ, ਉਹ ਵਧਣ ਲੱਗ ਜਾਂਦਾ ਆ। ਇਸ ਲਈ ਜਦੋਂ ਵੀ ਟਰਬਲ ਦੇ ਵਿੱਚ ਆ, ਜਦੋਂ ਵੀ ਪ੍ਰੋਬਲਮ ਦੇ ਵਿੱਚ ਆ, ਪ੍ਰੋਬਲਮ ਨੂੰ ਵੱਡਿਆ ਨਾ ਕਰੋ। ਜੇ ਛੋਟੀ ਜਿਹੀ ਪ੍ਰੋਬਲਮ ਆ, ਤੁਸੀਂ ਉਹਦੇ ਬਾਰੇ ਬਹੁਤ ਸੋਚੋਗੇ, ਉਹ ਤੁਹਾਨੂੰ ਵੱਡੀ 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 ਸਾਰੀ ਨਜ਼ਰ ਆਉਣ ਲੱਗ ਜਾਣੀ ਆ। ਫਿਰ ਉਹਦੇ ਬਹੁਤ ਸਾਰੇ ਤੁਹਾਨੂੰ ਗਲਤ ਨਤੀਜੇ ਨਜ਼ਰ ਆਉਣ ਲੱਗ ਜਾਣੇ ਆ, ਔਰ ਉਸ ਪ੍ਰੋਬਲਮ ਨੂੰ ਸੋਚ ਸੋਚ ਕੇ ਤੁਸੀਂ ਇੰਨਾ ਵੱਡਾ ਕਰ ਦੇਣਾ ਕਿ ਤੁਹਾਨੂੰ ਲੱਗਣਾ ਕਿ ਹੁਣ ਤੁਸੀਂ ਕੁਛ ਨਹੀਂ ਕਰ ਸਕਦੇ। ਹਾਲਾਂਕਿ ਉਹ ਸਮੱਸਿਆ ਓਡੀ ਹੋਣੀ ਆ ਜਿੱਡੀ ਉਹ ਆਈ ਸੀ, ਪਰ ਤੁਸੀਂ ਆਪਣੀਆਂ ਸੋਚਾਂ ਦੇ ਨਾਲ ਉਹਨੂੰ ਬਹੁਤ ਵੱਡਿਆ ਕਰ ਲੈਣਾ ਆ। ਪਰ ਜੇ ਜਦੋਂ ਹੀ ਸਮੱਸਿਆ ਆਈ ਆ, ਤੁਸੀਂ ਉਦੋਂ ਹੀ ਸਮੱਸਿਆ ਨੂੰ ਕਹਿੰਦੇ ਆ, ਤੇਰੇ ਵੱਲ ਨੂੰ ਤਾਂ ਮੈਂ ਧਿਆਨ ਹੀ ਨਹੀਂ ਦਿੰਦਾ। ਕੁਝ ਲੋਕੀ ਉਹ ਕਿੱਦਾਂ ਗੱਲ ਕਰਦੇ ਆ? ਉਹ ਕਹਿੰਦੇ, ਮੈਂ ਤੈਨੂੰ ਟਿੱਚ ਗਿਣਦਾ ਆ, ਮੈਂ ਤੈਨੂੰ ਗਿਣਦਾ ਹੀ ਕੁਛ ਨਹੀਂ ਆ। ਉਹਦਾ ਕੀ ਮਤਲਬ ਹੁੰਦਾ ਆ ਕਿ ਮੈਂ ਤੈਨੂੰ ਟਿੱਚ ਗਿਣਦਾ ਆ? ਭਾਵ ਉਹਨਾਂ ਦਾ ਕਹਿਣ ਦਾ ਮਤਲਬ ਕਿ ਤੇਰੀ ਹੋਂਦ ਮੇਰੇ ਲਈ ਮਾਇਨੇ ਨਹੀਂ ਰੱਖਦੀ। ਕੌਣ ਏਦਾਂ ਕਹਿੰਦਾ? ਜਿਹੜਾ ਸਾਰਾ ਧਿਆਨ ਆਪਣੇ ਆਪ ਨੂੰ ਹੀ ਆ, ਜਿਹਨੂੰ ਲੱਗਦਾ ਮੈਂ ਬਹੁਤ ਖਾਸ ਆ, ਮੈਂ ਬਹੁਤ ਸਪੈਸ਼ਲ ਆ, ਮੈਂ ਬਹੁਤ ਕੁਝ ਕਰ ਸਕਦਾ ਆ, ਮੈਂ ਬਹੁਤ ਪਾਵਰਫੁਲ ਆ, ਮੇਰੇ ਕੋਲ ਤਾਕਤ ਬਹੁਤ ਆ, ਮੇਰੇ ਕੋਲ ਪੈਸਾ ਬਹੁਤ ਆ, ਮੇਰੇ ਕੋਲ ਧਨ ਬਹੁਤ ਆ। ਉਹ ਇੱਕ ਆਮ ਬੰਦੇ ਨੂੰ ਕਹਿੰਦਾ ਕਹਿੰਦਾ ਮੇਰੇ ਲਈ ਤੂੰ ਮਾਇਨੇ ਨਹੀਂ ਰੱਖਦਾ, ਮੈਂ ਤੈਨੂੰ ਟਿੱਚ ਗਿਣਦਾ ਆ। ਅਗਰ ਉਹ ਇਨਸਾਨ ਜਿਹੜਾ ਸਿਰਫ ਆਪਣੇ ਹੀ ਪੈਸੇ ਦੇ ਉੱਤੇ ਘਮੰਡ ਕਰਦਾ, ਸਿਰਫ ਆਪਣੀ ਪਾਵਰ ਦੇ ਉੱਤੇ ਘਮੰਡ ਕਰਦਾ, ਜਿਹਦੀ ਪਾਵਰ ਕਿਸੇ ਨੂੰ ਚੰਗਿਆ ਨਹੀਂ ਕਰ ਸਕਦੀ, ਜਿਹਦੀ ਪਾਵਰ ਕਿਸੇ ਨੂੰ ਜੀਵਨ ਨਹੀਂ ਦੇ ਸਕਦੀ, ਜਿਹਦੀ ਪਾਵਰ ਇਸ ਧਰਤੀ ਦੇ ਉੱਤੇ ਕੁਝ ਵੀ ਨਹੀਂ ਕਰ ਸਕਦੀ, ਅਗਰ ਉਹ ਇਨਸਾਨ ਆਪਣੀ ਪਾਵਰ ਦੇ ਉੱਤੇ ਘਮੰਡ ਰੱਖ ਕੇ ਦੂਸਰੀਆਂ ਪਾਵਰਸ ਨੂੰ ਟਿੱਚ ਗਿਣਦਾ ਆ, ਤਾਂ ਤੁਸੀਂ ਕਾਹਦੇ ਮਸੀਹ ਲੋਕ ਹੋ ਕਿ ਤੁਹਾਡਾ ਐਡਾ ਵੱਡਾ ਪਰਮੇਸ਼ਵਰ ਜਿਹੜਾ ਹਨੇਰੀਆਂ ਨੂੰ ਥੰਮਣ ਦੀ ਤਾਕਤ ਰੱਖਦਾ, ਤੂਫਾਨਾਂ ਨੂੰ ਥੰਮਣ ਦੀ ਤਾਕਤ ਰੱਖਦਾ ਆ, ਇਸ ਸੰਸਾਰ ਦੀਆਂ ਸਾਰੀਆਂ ਸ਼ਕਤੀਆਂ ਨੂੰ ਤੇ ਆਸਮਾਨ ਦੀਆਂ ਸ਼ਕਤੀਆਂ ਨੂੰ ਥੰਮਣ ਦੀ ਤਾਕਤ ਰੱਖਦਾ, ਤਾਂ ਤੁਸੀਂ ਪ੍ਰੋਬਲਮ ਨੂੰ ਟਿੱਚ ਨਹੀਂ ਗਿਣਦੇ?
ਸੱਚਮੁੱਚ ਘਮੰਡ ਨਹੀਂ ਕਰਨਾ ਚਾਹੀਦਾ। ਸੱਚਮੁੱਚ ਬੇਫਾਇਦਾ।
ਤੁਸੀਂ ਪ੍ਰੋਬਲਮ ਨੂੰ ਇੱਕ ਪਹਾੜ ਬਣਾ ਕੇ ਆਪਣੇ ਸਾਹਮਣੇ ਖੜਾ ਰੱਖਦੇ ਹੋ।
Yes, amen.
ਫਿਰ ਤੁਹਾਡਾ ਮਸੀਹੀ ਚੇਲੇ ਹੋਣ ਦਾ ਕੋਈ ਫਾਇਦਾ ਨਹੀਂ, ਬੇਫਾਇਦਾ ਹੈ। ਅਗਰ ਤੁਸੀਂ ਮਸੀਹੀ ਚੇਲੇ ਬਣ ਗਏ ਹੋ, ਤਾਂ ਫਿਰ ਜਦੋਂ ਕੋਈ ਸਮੱਸਿਆ ਆਉਂਦੀ ਤੇ ਉਹਨੂੰ ਕਹੋ, ਮੈਂ ਤੈਨੂੰ ਟਿੱਚ ਗਿਣਦਾ ਆ, ਮੇਰੇ ਸਾਹਮਣੇ ਤੇਰੀ ਹੋਂਦ ਹੀ ਹੈ ਨਹੀਂ, ਕਿਉਂਕਿ ਮੇਰਾ ਪਰਮੇਸ਼ਵਰ ਉਹ ਪਰਮੇਸ਼ਵਰ ਜਿਨੇ ਤਾਰਿਆਂ ਨੂੰ ਆਪਣੀ ਹੁਕਮ ਦੀ ਡੋਰ ਦੇ ਨਾਲ ਬੰਨਿਆ ਆ।
Yes, amen. ਨਹੀਂ।
ਕਦੀ ਸਾਇੰਸ ਨੇ ਤੁਹਾਨੂੰ ਦੱਸਿਆ ਵੀ ਤਾਰੇ ਕਿਹੜੀ ਸੰਗਲੀ ਦੇ ਨਾਲ ਬੱਝੇ ਆ?
ਕਿਸੇ ਬੁੱਕ ਦੇ ਵਿੱਚ ਤੁਸੀਂ ਪੜ੍ਹਿਆ ਵੀ ਉਹ ਤਾਰੇ ਕਿਸੇ ਕੋਈ ਚੇਨ ਆ ਜਿਹਦੇ ਨਾਲ ਉਹ ਲਮਕਾਏ ਗਏ, ਉਹ ਬਹੁਤ ਮਜ਼ਬੂਤ ਚੇਨ ਆ?
ਨਹੀਂ, ਪਰਮੇਸ਼ਵਰ ਦਾ ਸਾਮਰਥ।
ਕਿਸੇ ਕਿਤਾਬ ਦੇ ਵਿੱਚ ਤੁਸੀਂ ਪੜ੍ਹਿਆ ਕਿ ਸਮੁੰਦਰ ਦੇ ਪਾਣੀਆਂ ਦੇ ਦੁਆਲੇ ਵੱਡੀਆਂ ਦੀਵਾਰਾਂ ਕੀਤੀਆਂ ਗਈਆਂ, ਉਹ ਪਾਣੀ ਤਾਂ ਟਿਕਿਆ ਹੋਇਆ, ਆਪਣੀਆਂ ਹੱਦਾਂ ਚੋਂ ਬਾਹਰ ਨਹੀਂ ਆਉਂਦਾ?
ਪਰਮੇਸ਼ਵਰ ਨੇ, ਪਰਮੇਸ਼ਵਰ ਨੇ। ਆਮੀਨ।
ਕਿਸੇ ਕਿਤਾਬ 'ਚ ਤੁਸੀਂ ਪੜ੍ਹਿਆ ਕਿ ਹਵਾਵਾਂ ਜਿਹੜੀਆਂ ਉਹ ਇੱਕ ਲਿਫਾਫੇ 'ਚ ਬੰਦ ਕੀਤੀਆਂ ਗਈਆਂ, ਜਦੋਂ ਲਿਫਾਫਾ ਖੋਲ੍ਹਿਆ ਜਾਵੇ ਫਿਰ ਹਵਾ ਬਾਹਰ ਨਿਕਲਦੀ ਆ?
ਯੈਸ, ਆਮੀਨ।
ਕਿਹਨ ਥੰਮਿਆ ਉਹਨਾਂ ਨੂੰ? ਸਾਡੇ ਸਿਰਜਣਹਾਰ ਪਰਮੇਸ਼ਵਰ ਨੇ। ਉਹ ਉਹਦੇ ਹੁਕਮ ਦੇ ਬੱਝੇ ਹੋਏ ਆ, ਉਹਦੇ ਸ਼ਬਦ ਦੇ ਵਿੱਚ ਸਾਮਰਥ ਆ। ਉਹਨੇ ਉਹਨਾਂ ਨੂੰ ਹੁਕਮ ਲਾਇਆ ਆ ਕਿ ਇੰਨੀ ਲਿਮਿਟ ਦੇ ਵਿੱਚ ਤੁਸੀਂ ਰਹਿਣਾ ਆ।
ਆਮੀਨ।
ਔਰ ਜਦੋਂ ਉਹ ਕਹਿੰਦਾ ਨਾ ਕਿ ਮੈਂ ਹੁਣ ਤੁਹਾਡੇ ਤੋਂ ਹੁਕਮ ਦੀ ਚੇਨ ਜਿਹੜੀ ਆ, ਜਿਹੜਾ ਹੁਕਮ ਆ, ਉਹਨੂੰ ਮੈਂ ਤੁਹਾਡੇ ਤੋਂ ਵੱਖਰਾ ਕਰਦਾ ਆ, ਤੁਹਾਨੂੰ ਅਲਾਓ ਕਰਦਾ ਆ ਕਿ ਜਾਓ, ਤੇ ਜਦੋਂ ਉਹ ਅਲਾਓ ਕਰਦਾ ਨਾ, ਤੇ ਫਿਰ ਵੱਡੀਆਂ ਵੱਡੀਆਂ ਰਾਜਧਾਨੀਆਂ ਪਤਾ ਨਹੀਂ ਲੱਗਦਾ ਕਿੱਥੇ ਚਲੇ ਗਈਆਂ।
ਆਮੀਨ। ਯੈਸ, ਆਮੀਨ। ਉਹਦਾ ਗੁੱਸਾ।
ਫਿਰ ਸੁਨਾਮੀ ਆਉਂਦਿਆਂ ਚਿਰ ਨਹੀਂ ਲੱਗਦਾ, ਫਿਰ ਤਾਰੇ ਡਿੱਗਦਿਆਂ, ਗ੍ਰਹਿ ਡਿੱਗਦਿਆਂ ਚਿਰ ਨਹੀਂ ਲੱਗਦਾ, ਜਵਾਲਾਮੁਖੀ ਫਟਦਿਆਂ ਚਿਰ ਨਹੀਂ ਲੱਗਦਾ, ਹਨੇਰੀਆਂ ਤੂਫਾਨ ਵਿੱਚ ਕਦੋਂ ਬਦਲ ਜਾਂਦੀਆਂ ਔਰ ਤੂਫਾਨ ਚੱਕਰਵਾਤਾਂ ਦੇ ਵਿੱਚ ਕਦੋਂ ਬਦਲ ਜਾਂਦੇ, ਫਿਰ ਮਨੁੱਖ ਨੂੰ ਸਮਝ ਵੀ ਨਹੀਂ ਆਉਂਦੀ ਵੀ ਹੋ ਕੀ ਗਿਆ ਆ।
ਹਾਲੇਲੂਇਆ।
ਕਿੱਦਾਂ ਧਰਤੀ ਦੀਆਂ ਨੀਹਾਂ ਹਿੱਲ ਜਾਂਦੀਆਂ, ਕਿੱਦਾਂ ਭੁਚਾਲ ਆ ਜਾਂਦੇ, ਕਿਸੇ ਨੂੰ ਸਮਝ ਨਹੀਂ ਆਉਂਦਾ ਵੀ ਕੀ ਹੋ ਗਿਆ ਆ।
ਯੈਸ, ਆਮੀਨ।
ਅਗਰ ਉਹ ਪਰਮੇਸ਼ਵਰ ਸਾਡਾ ਪਰਮੇਸ਼ਵਰ ਆ ਜਿਹੜਾ ਸਭ ਕੁਝ ਥੰਮਣ ਦੀ ਤਾਕਤ ਰੱਖਦਾ, ਕੀ ਤੁਹਾਡਾ ਰਿਸ਼ਤਾ ਇੰਨਾ ਜ਼ਿਆਦਾ ਵਿਗੜ ਗਿਆ ਉਹਦੇ ਨਾਲ ਕਿ ਉਹ ਤੁਹਾਡੀਆਂ ਸਮੱਸਿਆਵਾਂ ਨੂੰ ਥੰਮਣ ਦੀ ਤਾਕਤ ਨਹੀਂ ਰੱਖਦਾ?
ਨਹੀਂ,
ਇੰਨਾ ਵਿਗੜ ਗਿਆ ਉਹਦੇ ਨਾਲ ਤੁਹਾਡਾ ਰਿਸ਼ਤਾ ਕਿ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਆਏ ਹੋਏ ਦੁੱਖਾਂ ਨੂੰ ਥੰਮਣ ਦੀ ਤਾਕਤ ਨਹੀਂ ਰੱਖਦਾ?
ਨਹੀਂ, ਪਰਮੇਸ਼ਵਰ ਦਾ ਸਾਮਰਥ।
ਤੁਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਕਮਜ਼ੋਰ ਆ, ਤੁਹਾਡੇ ਦੁੱਖ ਵੱਡੇ ਆ, ਕਿਉਂਕਿ ਇਹਦੇ ਨਾਲ ਤਾਂ ਮੈਂ ਐਗਰੀ ਨਹੀਂ ਕਰਾਂਗੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ, ਕਿਉਂਕਿ ਇਸ ਵੀਡੀਓ ਦੇ ਵਿੱਚ ਦੇਖੋ ਪਰਮੇਸ਼ਵਰ ਦੀ ਸਾਮਰਥ ਬਾਰੇ ਦੱਸਿਆ ਗਿਆ ਵਾ ਕਿ ਉਹਦੇ ਵਿੱਚ ਕਿੰਨੀ ਤਾਕਤ ਹੈਗੀ ਆ, ਕਿ ਹਨਾ ਪ੍ਰਾਰਥਨਾ ਕਰਨ ਦੇ ਵਿੱਚ ਕਿੰਨੀ ਤਾਕਤ ਹੈਗੀ ਆ। ਤੁਸੀਂ ਹਰ ਰੋਜ਼ ਪ੍ਰਾਰਥਨਾ ਕਰੋ ਕਰੋ ਕਿਉਂਕਿ ਪ੍ਰਾਰਥਨਾ ਕਰਨੀ ਬਹੁਤ ਹੀ ਜ਼ਰੂਰੀ ਹੈ। ਜੇਕਰ ਆਪਾਂ ਪ੍ਰਾਰਥਨਾ ਨਹੀਂ ਕਰਦੇ ਤਾਂ ਸਾਰੇ ਕੰਮ ਰੁਕ ਜਾਂਦੇ ਆ। ਤੁਸੀਂ ਤੇ ਕਿਸੇ ਦੇ ਲੋਕਾਂ ਦੇ ਵਿੱਚ ਆਣ ਕੇ, ਦਬਾਅ ਵਿੱਚ ਆਣ ਕੇ ਇਹ ਨਹੀਂ ਕਹਿਣਾ ਕਿ ਅਸੀਂ ਪ੍ਰਾਰਥਨਾ ਨਹੀਂ ਕਰਨੀ, ਕਿਸੇ ਕੋਲੋਂ ਕਰਾ ਲਈਏ। ਹਮੇਸ਼ਾ ਪ੍ਰਾਰਥਨਾ ਹਨਾ ਪਰਮੇਸ਼ਵਰ ਹਨਾ ਕਰਨ ਬਾਰੇ ਹੀ ਦੱਸਦਾ, ਤੁਸੀਂ ਕਰੋ, ਤੁਸੀਂ ਮਜ਼ਬੂਤ ਹੋ, ਤੁਹਾਡਾ ਰਿਸ਼ਤਾ ਮਜ਼ਬੂਤ ਹੋਵੇ। ਇਸ ਬਾਰੇ ਆਪਾਂ ਕਈ ਵਾਰ ਆਪਾਂ ਗੱਲ ਕਰ ਚੁੱਕੇ ਹਾਂ, ਲੇਕਿਨ ਪ੍ਰਾਰਥਨਾ ਕਰਨੀ ਬਹੁਤ ਜ਼ਰੂਰੀ ਹੈ। ਤੁਸੀਂ ਕਿਸੇ ਵੀ ਵਿਸ਼ੇ ਲਈ ਪ੍ਰਾਰਥਨਾ ਕਰ ਸਕਦੇ ਆ। ਜਦੋਂ ਪ੍ਰਾਰਥਨਾ ਤੁਸੀਂ ਕਰਨੀ, ਤੁਸੀਂ ਕਹਿੰਦੇ ਹੁੰਦੇ ਨਹੀਂ, ਇਹ ਪ੍ਰਾਰਥਨਾ ਹੀ ਹੁੰਦੀ ਜਦੋਂ ਆਪਾਂ ਕਿਸੇ ਨੂੰ ਦੁੱਖ ਵੀ ਸੁਣਾਉਂਦੇ ਆ ਨਾ, ਇਹ ਇੱਕ ਪ੍ਰਾਰਥਨਾ ਹੁੰਦੀ ਹੈ। ਤੁਸੀਂ ਪ੍ਰਾਰਥਨਾ ਕਰਿਆ ਕਰੋ ਤਾਂ ਜੋ ਕਿ ਤੁਹਾਡੇ ਪਰਮੇਸ਼ਵਰ ਦੇ ਨਾਲ ਰਿਸ਼ਤਾ ਮਜ਼ਬੂਤ ਹੋਵੇ। ਔਰ ਤੁਸੀਂ ਵਚਨਾਂ ਨੂੰ ਲੈ ਕੇ ਪ੍ਰਾਰਥਨਾ ਕਰਿਆ ਕਰੋ ਖਾਸ ਕਰਕੇ।
ਜਦੋਂ ਆਪਾਂ ਵਚਨਾਂ ਦੇ ਨਾਲ ਪ੍ਰਾਰਥਨਾ ਕਰਦੇ ਹਾਂ, ਪੂਰੇ ਦਿਲ ਤੋਂ, ਪੂਰੀ ਜਾਨ ਤੋਂ, ਪੂਰੇ ਤਨ ਮਨ ਤੋਂ ਉਹਦੇ ਅੱਗੇ ਇਹ ਆਪਣੇ ਆਪ ਨੂੰ ਉਹਦੇ ਅੱਗੇ ਰੱਖ ਦਿੰਦੇ ਹਾਂ, ਹਨਾ, ਤਾਂ ਫਿਰ ਵਚਨ ਨੂੰ ਲੈ ਕੇ ਪੂਰਾ ਮਨਨ ਕਰਕੇ ਪੂਰੇ ਵਿਸ਼ਵਾਸ ਦੇ ਨਾਲ, ਹਨਾ, ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦੇ ਆ, ਤੇ ਫਿਰ ਪਰਮੇਸ਼ਵਰ ਜ਼ਰੂਰ ਸੁਣਦਾ ਵਾ। ਤੇ ਉਹ ਚਾਹੁੰਦਾ ਵੀ ਇਹੀ ਹੈ ਕਿ ਉਹਦੇ ਲਈ ਉਹਦੇ ਵਿੱਚ ਸਮਾਂ ਬਿਤਾਇਆ ਜਾਏ। ਔਰ ਪਲੀਜ਼ ਇਸ ਪਰਮੇਸ਼ਵਰ ਤੁਹਾਨੂੰ ਇਹਨਾਂ ਵਚਨਾਂ ਰਾਹੀਂ, ਇਸ ਕਲਾਮ ਰਾਹੀਂ ਬਰਕਤ ਅਸ਼ੀਸ਼ ਦੇਵੇ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਪਲੀਜ਼ ਮੇਰੇ ਚੈਨਲ ਤੇ ਨਏ ਹੋ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਮੈਨੂੰ ਮੈਂ ਅੱਜ ਵੀਡੀਓ ਇਸ ਤਰ੍ਹਾਂ ਬਣਾਈ ਕਿਉਂਕਿ ਮੈਂ ਚਰਚ ਵੀ ਜਾਣਾ ਸੀਗਾ। ਚਰਚ ਜਾਣਾ, ਪ੍ਰੈਕਟਿਸ ਹੁੰਦੀ ਹੈ Song ਦੀ, ਰਿਹਰਸਲ ਵੀ ਹੁੰਦੀ ਆ ਵੀ। Song ਦੋ Song ਆ, ਉਹਨਾਂ ਦੀ ਰਿਹਰਸਲ ਆ, ਬੱਚਿਆਂ ਦੀ ਵੀ ਰਿਹਰਸਲ ਵਾ ਤੇ Song ਦੀ ਵੀ ਰਿਹਰਸਲ ਆ, ਹਨਾ। ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਮੈਨੂੰ ਚਰਚ ਵੀ ਜਾਣਾ ਪੈਂਦਾ। ਔਰ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਨਾ, ਇਸ ਚੈਨਲ ਨੂੰ ਸ਼ੇਅਰ, ਇਸ ਵਚਨ ਨੂੰ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਨਾ? ਪਰਮੇਸ਼ਵਰ ਤੁਹਾਨੂੰ ਹੋਰ ਵੀ ਵਧਾਵੇ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ, ਹਾਲੇਲੂਇਆ, ਆਮੇਨ।